ਮੈਂ ਇਸ ਪਵਿੱਤਰ ਸਦਨ ਨੂੰ ਦੱਸਣਾ ਚਾਹੁੰਦਾ ਕਿ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਨੇ ਦੂਸਰੀ ਵਾਰ ਮੈਨੂੰ ਇਸ ਸਦਨ 'ਚ ਭੇਜਿਆ। ਉਹ ਇਹ ਸਦਨ ਹੈ ਜਿਸ ਜਗ੍ਹਾ ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਔਰੰਗਜ਼ੇਬ ਦੇ ਰਾਜ ਵਿੱਚ ਜਿੰਦਾ ਨੀਹਾਂ 'ਚ ਚਿਣਤਾ ਸੀ, ਇਹ ਉਹ ਜਗ੍ਹਾ ਹੈ। ਮੈਂ ਪਿਛਲੇ ਟੈਨਿਓਰ 'ਚ ਵੀ ਰਿਕੁਐਸਟ ਕੀਤਾ ਸੀ, ਅੱਜ ਫੇਰ ਕੇਂਦਰ ਸਰਕਾਰ ਨੂੰ ਰਿਕੁਐਸਟ ਕਰਨਾ ਕਿ ਸ਼੍ਰੀ ਫ਼ਤਹਿਗੜ੍ਹ ਸਾਹਿਬ ਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਲਿਆ ਜਾਵੇ ਤਾਂ ਜੋ ਸਾਰੀ ਦੁਨੀਆ ਦੀ ਸਿੱਖ ਸੰਗਤ ਉੱਥੇ ਆ ਕੇ ਸਿੱਖਜਾ ਹੋ ਸਕੇ, ਦਰਸ਼ਨ ਕਰ ਸਕੇ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ, ਉੱਥੇ ਮੈਡੀਕਲ ਕਾਲਜ, ਇੰਜੀਨੀਅਰਿੰਗ ਕਾਲਜ ਖੋਲ੍ਹਿਆ ਜਾਵੇ। ਤੀਸਰਾ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਕਿ Punjab ਦੇ ਕਿਸਾਨ ਜਿਹੜੇ ਬਾਰ-ਬਾਰ ਮੰਗ ਕਰਦੇ ਆ ਕਿ ਸਾਡੀ ਸਾਰੀਆਂ ਫਸਲਾਂ ਤੇ ਐਮਐਸਪੀ ਦਾ ਕਾਨੂੰਨ ਬਣਾਓ, ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਕਾਨੂੰਨ ਬਣਾ ਕੇ ਉਹਨਾਂ ਨੂੰ ਐਮਐਸਪੀ ਦਿੱਤੀ ਜਾਵੇ।
धन्यवाद, धन्यवाद माननीय सदस्य, धन्यवाद।
ਇਹ ਇੰਨੀਆਂ ਹੀ ਮੈਂ ਬੇਨਤੀਆਂ ਕਰਕੇ ਬਹੁਤ ਬਹੁਤ ਧੰਨਵਾਦ ਮੈਡਮ। ਮੈਂ ਇਸ ਪਵਿੱਤਰ ਸਦਨ ਨੂੰ ਦੱਸਣਾ ਚਾਹੁੰਦਾ ਕਿ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਨੇ ਦੂਸਰੀ ਵਾਰ ਮੈਨੂੰ ਇਸ ਸਦਨ 'ਚ ਭੇਜਿਆ। ਉਹ ਇਹ ਸਦਨ ਹੈ ਜਿਸ ਜਗ੍ਹਾ ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਔਰੰਗਜ਼ੇਬ ਦੇ ਰਾਜ ਵਿੱਚ ਜਿੰਦਾ ਨੀਹਾਂ 'ਚ ਚਿਣਤਾ ਸੀ, ਇਹ ਉਹ ਜਗ੍ਹਾ ਹੈ। ਮੈਂ ਪਿਛਲੇ ਟੈਨਿਓਰ 'ਚ ਵੀ ਰਿਕੁਐਸਟ ਕੀਤਾ ਸੀ, ਅੱਜ ਫੇਰ ਕੇਂਦਰ ਸਰਕਾਰ ਨੂੰ ਰਿਕੁਐਸਟ ਕਰਨਾ ਕਿ ਸ਼੍ਰੀ ਫ਼ਤਹਿਗੜ੍ਹ ਸਾਹਿਬ ਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਲਿਆ ਜਾਵੇ ਤਾਂ ਜੋ ਸਾਰੀ ਦੁਨੀਆ ਦੀ ਸਿੱਖ ਸੰਗਤ ਉੱਥੇ ਆ ਕੇ ਸਿੱਖਜਾ ਹੋ ਸਕੇ, ਦਰਸ਼ਨ ਕਰ ਸਕੇ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ, ਉੱਥੇ ਮੈਡੀਕਲ ਕਾਲਜ, ਇੰਜੀਨੀਅਰਿੰਗ ਕਾਲਜ ਖੋਲ੍ਹਿਆ ਜਾਵੇ। ਤੀਸਰਾ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਕਿ Punjab ਦੇ ਕਿਸਾਨ ਜਿਹੜੇ ਬਾਰ-ਬਾਰ ਮੰਗ ਕਰਦੇ ਆ ਕਿ ਸਾਡੀ ਸਾਰੀਆਂ ਫਸਲਾਂ ਤੇ ਐਮਐਸਪੀ ਦਾ ਕਾਨੂੰਨ ਬਣਾਓ, ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਕਾਨੂੰਨ ਬਣਾ ਕੇ ਉਹਨਾਂ ਨੂੰ ਐਮਐਸਪੀ ਦਿੱਤੀ ਜਾਵੇ।
धन्यवाद, धन्यवाद माननीय सदस्य, धन्यवाद।
ਇਹ ਇੰਨੀਆਂ ਹੀ ਮੈਂ ਬੇਨਤੀਆਂ ਕਰਕੇ ਬਹੁਤ ਬਹੁਤ ਧੰਨਵਾਦ ਮੈਡਮ। ਮੈਂ ਇਸ ਪਵਿੱਤਰ ਸਦਨ ਨੂੰ ਦੱਸਣਾ ਚਾਹੁੰਦਾ ਕਿ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਨੇ ਦੂਸਰੀ ਵਾਰ ਮੈਨੂੰ ਇਸ ਸਦਨ 'ਚ ਭੇਜਿਆ। ਉਹ ਇਹ ਸਦਨ ਹੈ ਜਿਸ ਜਗ੍ਹਾ ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਔਰੰਗਜ਼ੇਬ ਦੇ ਰਾਜ ਵਿੱਚ ਜਿੰਦਾ ਨੀਹਾਂ 'ਚ ਚਿਣਤਾ ਸੀ, ਇਹ ਉਹ ਜਗ੍ਹਾ ਹੈ।
ਮੈਂ ਪਿਛਲੇ ਟੈਨਿਓਰ 'ਚ ਵੀ ਰਿਕੁਐਸਟ ਕੀਤਾ ਸੀ, ਅੱਜ ਫੇਰ ਕੇਂਦਰ ਸਰਕਾਰ ਨੂੰ ਰਿਕੁਐਸਟ ਕਰਨਾ ਕਿ ਸ਼੍ਰੀ ਫ਼ਤਹਿਗੜ੍ਹ ਸਾਹਿਬ ਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਲਿਆ ਜਾਵੇ, ਤਾਂ ਜੋ ਸਾਰੀ ਦੁਨੀਆ ਦੀ ਸਿੱਖ ਸੰਗਤ ਉੱਥੇ ਆ ਕੇ ਸਿੱਖਜਾ ਹੋ ਸਕੇ, ਦਰਸ਼ਨ ਕਰ ਸਕੇ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ, ਉੱਥੇ ਮੈਡੀਕਲ ਕਾਲਜ, ਇੰਜੀਨੀਅਰਿੰਗ ਕਾਲਜ ਖੋਲ੍ਹਿਆ ਜਾਵੇ। ਤੀਸਰਾ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਕਿ Punjab ਦੇ ਕਿਸਾਨ ਜਿਹੜੇ ਬਾਰ-ਬਾਰ ਮੰਗ ਕਰਦੇ ਆ ਕਿ ਸਾਡੀ ਸਾਰੀਆਂ ਫਸਲਾਂ ਤੇ ਐਮਐਸਪੀ ਦਾ ਕਾਨੂੰਨ ਬਣਾਓ, ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਕਾਨੂੰਨ ਬਣਾ ਕੇ ਉਹਨਾਂ ਨੂੰ ਐਮਐਸਪੀ ਦਿੱਤੀ ਜਾਵੇ।
धन्यवाद, धन्यवाद माननीय सदस्य, धन्यवाद।
ਇਹ ਇੰਨੀਆਂ ਹੀ ਮੈਂ ਬੇਨਤੀਆਂ ਕਰਕੇ ਬਹੁਤ ਬਹੁਤ ਧੰਨਵਾਦ ਮੈਡਮ।